ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਅੱਜ ਤੁਹਾਨੂੰ ਫਿਰ ਆਪਾਂ ਦਿਖਾਉਣੇ ਆ ਬਿਲਕੁਲ ਘਰ ਵਾਲਾ ਖਾਣਾ, ਦੇਸੀ ਸਟਾਈਲ। ਇਹ ਹੈ ਜੀ ਸ਼੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ। ਆਂਟੀ, ਕਿੰਨਾ ਚਿਰ ਹੋ ਗਿਆ ਜੀ ਢਾਬੇ ਨੂੰ ਇੱਥੇ ਆਪਣੇ ਨੂੰ?
ਆਪਣੇ ਨੂੰ ਕਿੰਨਾ ਚਿਰ ਹੋ ਗਿਆ ਜੀ? 5 ਸਾਲ। 5 ਸਾਲ।
5 ਸਾਲ ਹੋ ਗਏ। ਅੰਕਲ ਤੇ ਆਂਟੀ ਦੋਨੇ ਇੱਥੇ ਬਣਾਉਂਦੇ ਆ ਖਾਣਾ ਦਾਣਾ, ਐ ਬਿਲਕੁਲ ਘਰ ਵਾਲਾ ਕੰਮ ਹੁੰਦਾ। ਹਰੇਕ ਚੀਜ਼ ਤੁਹਾਨੂੰ ਜਿਵੇਂ ਆਪਾਂ ਸਿੰਪਲ ਚੀਜ਼ ਖਾਂਦੇ ਆ ਨਾ, ਪਿੰਡਾਂ ਵਾਲੇ ਪਸੰਦ ਕਰਦੇ ਆ, ਜਾਂ ਹਰੇਕ ਬੰਦਾ ਚਾਹੁੰਦਾ ਵੀ ਮਸਾਲੇਦਾਰ ਚੀਜ਼ਾਂ ਤੋਂ ਦੂਰ ਰਹਿ ਕੇ ਚੀਜ਼ਾਂ ਖਾਧੀਆਂ ਜਾਣ ਇਦਾਂ ਦੀਆਂ, ਮਤਲਬ ਕਿ ਜਮਾਂ ਉਹੀ ਮਾਂ ਦੇ ਹੱਥ ਵਾਲਾ ਸਵਾਦ ਆਉਣਾ ਤੁਹਾਨੂੰ ਇੱਥੇ। ਤੇ ਅਸੀਂ ਅਕਸਰ ਜਦੋਂ ਵੀ ਸਾਡਾ ਜੀ ਕਰਦਾ ਨਾ, ਅਸੀਂ ਵੱਡੇ ਵੱਡੇ ਹੋਟਲਾਂ ਤੋਂ, ਢਾਬਿਆਂ ਤੋਂ, ਰੈਸਟੋਰੈਂਟਾਂ ਤੋਂ ਰੋਟੀ ਖਾਧੀ ਆ, ਪਰ ਜਿਹੜਾ ਸਵਾਦ ਇੱਥੇ ਅੰਕਲ ਹੋਰਾਂ ਕੋਲੇ ਮਿਲਦਾ ਉਹ ਕਿਤੇ ਨਹੀਂ ਮਿਲਦਾ। ਆਹ ਦੇਖੋ ਮਿੱਤਰ ਪਿਆਰਿਓ, ਦੇਸੀ ਸਟਾਈਲ ਦਾਲ। ਆਹ ਕਾਹਦੀ ਸਬਜ਼ੀ ਆਂਟੀ? ਕੱਦੂ, ਰਾਇਤਾ, ਦੁੱਧ ਵਾਲਾ ਕੱਦੂ ਹੈ। ਸਬਜ਼ੀ ਇਹਨਾਂ ਕੋਲੇ ਨਾਲੇ ਤਾਜ਼ੀ ਬਿਲਕੁਲ, ਹਨਾ ਅੰਕਲ? ਬਿਲਕੁਲ ਤਾਜ਼ਾ। ਇੱਧਰ ਮਾੜਾ ਜਿਹਾ ਅੰਕਲ ਦਿਖਾਇਓ, ਮਾੜਾ ਜਿਹਾ ਚਿਹਰਾ ਦਿਖਾਇਓ ਮਾੜਾ ਜਿਹਾ ਆਪਣਾ। ਬਿਲਕੁਲ ਤਾਜ਼ਾ ਹੁੰਦਾ ਨਾ ਸਾਰਾ ਸਮਾਨ। ਕਿੰਨੇ ਤੋਂ ਕਿੰਨੇ ਵਜੇ ਦੀ ਆਪਣੀ ਟਾਈਮਿੰਗ ਹੈ?
9 ਤੋਂ ਰਾਤ ਦੇ 9 ਤੱਕ।
ਰਾਤ ਦੇ 9 ਤੱਕ, ਸਵੇਰ 9 ਤੋਂ ਲੈ ਕੇ ਰਾਤ ਦੇ 9 ਤੇ। ਸਵੇਰ ਮੈਨੂੰ ਲੱਗਦਾ ਬ੍ਰੇਕਫਾਸਟ ਦੇ ਵਿੱਚ ਆਲੂ ਪਰੌਂਠੇ ਸਭ ਕੁਝ ਚੱਲਦੇ ਹੋਣੇ ਹਨਾ?
ਸਭ ਕੁਝ ਚੱਲਦਾ।
ਸਭ ਕੁਝ ਚੱਲਦਾ। ਹਾਂ, ਆਹ ਦੇਖੋ ਸਾਰਾ ਸਟਾਈਲ ਉਹੀ। ਤੇ ਇੱਧਰ ਆ ਤੁਹਾਨੂੰ ਚਟਨੀ।
ਚਟਨੀ ਆ ਗਈ ਜੀ, ਚਿਪੜਾਂ ਦੀ।
ਹਾਂ, ਆ ਮਾੜਾ ਖੋਲੀ ਮਨਦੀਪ।
ਲੱਸੀ।
ਆਹ ਦੇਖੋ ਇੱਧਰ ਚਟਨੀ, ਘਰ ਵਾਲਾ ਕੰਮ ਹੀ ਮਿਲਣਾ ਤੁਹਾਨੂੰ ਸਾਰਾ ਕੁਝ, ਲੱਸੀ, ਸਲਾਦ। ਫਿਰ ਕੋਈ ਇੱਥੇ ਆਏ ਹੈ ਨਹੀਂ ਸਿਸਟਮ ਅੰਕਲ ਹੋਰਾਂ ਕੋਲੇ ਵੀ ਰੋਟੀਆਂ ਨਾ ਇੱਥੇ ਗਿਣ ਕੇ ਨਹੀਂ, ਇੱਥੇ ਚਿਣ ਕੇ ਆਉਂਦੀਆਂ ਬਸ। ਠੀਕ ਹੈ, ਇਹ ਜਮਾਂ ਜਿਹੜਾ ਆਪਣਾ ਹੈਗਾ ਜੀ ਛੋਟਾ ਜਿਹਾ ਢਾਬਾ, ਬਹੁਤ ਵਧੀਆ ਸੈਟਅਪ ਅੰਕਲ ਹੋਰਾਂ ਨੇ ਲਾਇਆ ਹੋਇਆ। ਇਹ ਹੈਗਾ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਸ਼੍ਰੀ ਮੁਕਤਸਰ ਸਾਹਿਬ। ਜਦੋਂ ਕਦੇ ਵੀ ਤੁਹਾਡਾ ਜੀ ਕਰਦਾ
ਅੱਗੋਂ ਆਹ ਖਾ ਦੇ ਬੋਰਡ।
ਹਾਂ ਬਿਲਕੁਲ, ਜਦੋਂ ਵੀ ਤੁਹਾਡਾ ਜੀ ਕਰਦਾ ਵੀ ਸਿੰਪਲ ਰੋਟੀ ਖਾਣੀ ਹੈ ਘਰ ਵਾਲੀ, ਤੇ ਤੁਸੀਂ ਇੱਥੇ ਅੰਕਲ ਆਂਟੀ ਹੋਰਾਂ ਕੋਲੇ ਆ ਸਕਦੇ ਹੋ। ਮੈਂ ਨੰਬਰ ਆਂਟੀ ਹੋਰਾਂ ਦਾ, ਅੰਕਲ ਹੋਰਾਂ ਦਾ ਪਾਉਣਾ ਜ਼ਰੂਰ ਵਿੱਚ, ਨਾਲ ਐਡਰੈਸ ਸਾਰਾ ਲਿਖ ਦਿੰਦਾ। ਤੇ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ ਸ਼੍ਰੀ ਮੁਕਤਸਰ ਸਾਹਿਬ। ਤੇ ਬਾਹਰੋਂ ਮੈਂ ਥੋੜਾ ਜਿਹਾ ਦਿਖਾ ਦਿੰਦਾ ਵਿਊ ਤੁਹਾਨੂੰ। ਆਜੋ ਫਿਰ ਹੁਣ ਆਨੰਦ ਮਾਣਦੇ ਆਪਾਂ ਰੋਟੀ ਦਾ। ਮਨਦੀਪ, ਕਿਵੇਂ ਖਾਧੀ ਕੋਈ ਲਈ ਬਾਈਟ ਇੱਕ ਅੱਧੀ?
ਹਾਂ, ਇੱਕ ਬਾਈਟ ਲੈਣ ਲੱਗਾ।
ਲੈ ਖਾ ਕੇ ਦਿਖਾ, ਦੱਸ ਫਿਰ ਕੀ ਤੈਨੂੰ ਆਨੰਦ ਆ ਰਿਹਾ। ਮੈਨੂੰ ਮਾੜਾ ਜਿਹਾ ਇੱਧਰ ਆਪਾਂ ਨੂੰ ਜਿਹੜੇ ਵੇਖ ਰਹੇ ਆ ਭਰਾ ਸਾਰੇ।
ਘਰ ਵਾਲਾ ਆਂਦਾ ਬਈ ਜਾਵਾਂ।
ਹੈਂ, ਪੱਕੀ ਗੱਲ ਹੈ?
ਵੱਜੇ ਪਈ ਆ।
ਲੈ ਵੀ ਐਡਰੈਸ ਮੈਂ ਸਾਰਾ ਪਾ ਦੇਣਾ ਅੰਕਲ ਹੋਰਾਂ ਦਾ ਤੇ ਨਾਲ ਨੰਬਰ ਪਾ ਦੇਣਾ ਆਪਾਂ। ਬਿਲਕੁਲ ਦੇਸੀ ਸਟਾਈਲ ਹੈ, ਠੀਕ ਹੈ। ਇੱਥੇ ਆਓ, ਇੱਕ ਵਾਰੀ ਟੇਸਟ ਜ਼ਰੂਰ ਕਰੋ, ਠੀਕ ਹੈ ਨਾ ਸਾਰੇ ਜਣੇ। ਸ਼੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ।
ਦੇਖੋ ਮਿੱਤਰੋ, ਐਨ ਆਨੰਦ ਆ ਗਿਆ ਰੋਟੀ ਖਾਣ ਦਾ। ਦੇਸੀ ਸਟਾਈਲ, ਚਟਨੀ, ਦਾਲ, ਇੱਧਰ ਦੁੱਧ ਵਾਲਾ ਕੱਦੂ, ਰਾਇਤਾ, ਸਿੰਪਲ ਫੁਲਕੇ, ਨਾਲ ਲੱਸੀ, ਅਚਾਰ, ਇੱਥੇ ਪਿਆ ਸਲਾਦ, ਹਰੇਕ ਚੀਜ਼ ਤੁਹਾਨੂੰ ਐ ਇੱਥੇ ਘਰ ਦੀ, ਨਾਲੇ ਬਿਲਕੁਲ ਸਾਰਾ ਕੁਛ ਅੰਕਲ ਹੋਰੀ ਆਪ ਤਿਆਰ ਕਰਦੇ ਆ। ਮਨਦੀਪ, ਨਜ਼ਾਰਾ ਆਇਆ
ਮੈਂ ਕਿਹਾ ਸਿਰਾ ਕਰਾਇਆ ਪਿਆ ਬਈ ਜਮਾਂ, ਸਿਰਾ ਕਰਾਇਆ ਪਿਆ ਸਿਰਾ।
ਹੈ? ਸਿਰਾ ਕਰਾਇਆ ਪਿਆ ਨਾ। ਔਰ ਬਹੁਤ ਮਤਲਬ ਕਿ ਜਿਹੜਾ ਇੱਕ ਰੇਟ ਵੀ ਅੰਕਲ ਹੋਰਾਂ ਦਾ ਬਹੁਤ ਜੈਨੂਅਲ ਜਿਹਾ ਰੇਟ ਆ, ਬਹੁਤ ਕੋਈ ਇਹ ਨਹੀਂ ਗਾ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਲੈਂਦੇ ਹੋਣਗੇ, ਜਮਾਂ ਸਿੰਪਲ ਹੈਗਾ ਖਾਣਾ ਦਾਣਾ ਸਿੰਪਲ, ਔਰ ਰੇਟ ਵੀ ਜਿਹੜਾ ਬਿਲਕੁਲ ਜਾਇਜ਼ ਰੇਟ ਹੈ, ਠੀਕ ਹੈ। ਤੇ ਅੰਕਲ ਹੋਰੀ ਧੱਕੇ ਨਾਲ ਫਿਰ ਜਦੋਂ ਕਈ ਵਾਰੀ ਬੰਦਾ ਰੋਟੀ ਬੱਸ ਕਰਦੇ ਨਾ ਵੀ ਬੱਸ ਜੀ, ਉਹ ਫਿਰ ਧੱਕੇ ਨਾਲ ਖਵਾਉਣਾ ਉਹਨਾਂ ਨੇ ਪਿਆਰ ਨਾਲ ਵੀ ਇੱਕ ਅੱਧਾ ਹੋਰ ਖਾਓ, ਹੋਰ ਖਾਓ। ਆਹ ਪਿਆਰ ਹੀ ਪਿਆ ਅੰਕਲ ਹੋਰਾਂ ਦਾ। ਤੇ ਤੁਸੀਂ ਸਾਰੇ ਜਣੇ ਜ਼ਰੂਰ ਵਿਜ਼ਿਟ ਕਰੋ ਅੰਕਲ ਹੋਰਾਂ ਕੋਲੇ, ਜ਼ਰੂਰ ਆਓ ਇੱਕ ਵਾਰੀ ਸਾਰੇ ਜਣੇ ਮੁਕਤਸਰ ਵਾਲਿਓ, ਔਰ ਜਿੰਨੇ ਵੀ ਨਾਲ ਆਸੇ-ਪਾਸੇ ਪਿੰਡ ਆ, ਜਦੋਂ ਰੋਟੀ ਰੋਟੀ ਖਾਣ ਦਾ ਜੀਅ ਕਰੇ ਤੇ ਅੰਕਲ ਹੋਰਾਂ ਕੋਲੇ ਆ ਜਾਇਆ ਕਰੋ। ਰੋਟੀ ਖਾਣ ਤੋਂ ਬਾਅਦ ਫਿਰ ਕਈ ਵੀਰ ਮਿੱਠੇ ਦੇ ਸ਼ੌਕੀਨ ਵੀ ਹੁੰਦੇ ਆ। ਇੱਥੇ ਤੁਹਾਨੂੰ ਮਿਲਣੀ ਹਰੇਕ ਚੀਜ਼, ਹਾਂ ਹਰੇਕ ਚੀਜ਼ ਮਿਲਣੀ ਤੁਹਾਨੂੰ ਦੇਸੀ ਸਟਾਈਲ ਹੀ ਆ, ਘਰ ਵਾਲੀ ਆ।
ਆ ਵੀ ਦਿਨਾਂ ਜੋੜ ਕੇ ਤੈਨੂੰ
ਗੁੜ, ਸ਼ੱਕਰ, ਸਭ ਕੁਝ ਤੁਹਾਨੂੰ ਉਦੋਂ ਬਾਅਦ ਰੋਟੀ ਖਾਣ ਤੋਂ ਬਾਅਦ ਮਿਲਣਾ ਇੱਥੇ। ਇੱਧਰ ਪੈਕਿੰਗ ਵੀ ਚੱਲ ਰਹੀ, ਅੰਕਲ ਹੋਰੀ ਪੈਕ ਵੀ ਕਰਦੇ ਆ। ਬਹੁਤ ਮਤਲਬ ਕਿ ਜਿਹੜੇ ਘਰ ਦਾ ਖਾਣਾ ਪਸੰਦ ਕਰਦੇ ਆ ਨਾ, ਬਹੁਤ ਵੀਰ ਸਾਰੇ ਇਸ ਟਾਈਮ ਦੁਪਹਿਰ ਦੇ ਖਾਣੇ ਵੇਲੇ ਫਿਰ ਇੱਥੇ ਅੰਕਲ ਆਂਟੀ ਹੋਰਾਂ ਕੋਲੇ ਆਉਂਦੇ ਆ ਤੇ ਪੈਕ ਕਰਾ ਕਰਾ ਕੇ ਵੀ ਲੈ ਕੇ ਜਾਂਦੇ ਆ। ਤੇ ਤੁਸੀਂ ਵੀ ਜ਼ਰੂਰ ਸਾਰੇ ਜਾਣੇ ਜਿਹੜੇ ਇੱਥੇ ਨੇੜੇ ਨੇੜੇ ਹੈਗੇ ਆਪਣੇ ਮੁਕਤਸਰ ਦੇ, ਤੇ ਜ਼ਰੂਰ ਪਹੁੰਚੋ ਇੱਥੇ ਅੰਕਲ ਹੋਰਾਂ ਕੋਲੇ। ਮੈਂ ਨੰਬਰ ਪਾਉਣਾ ਇਹਨਾਂ ਦਾ, ਨਾਲ ਥੋੜ੍ਹਾ ਜਿਹਾ ਐਡਰੈਸ ਵੀ ਲਿਖਦਾ ਤੇ ਮਿਲਣਾ ਤੁਹਾਨੂੰ ਸਾਰਾ ਇੱਥੇ ਹਰੇਕ ਚੀਜ਼ ਵਾਰੀ ਵਾਰੀ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਘਰ ਵਾਲਾ ਸਟਾਈਲ ਹੀ ਮਿਲਣਾ। ਠੀਕ ਹੈ ਫਿਰ ਮਨਦੀਪ ਸਿੰਘ, ਓਕੇ, ਬਸ ਠੀਕ।
ਗੱਲਬਾਤ ਓਕੇ ਆ ਜਮਾਂ ਮੈਂ।